ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀਆਂ ਚੱਲ ਰਹੀਆਂ ਨੇ ਤੇ ਅਸੀਂ ਉਹਨਾਂ ਠੱਗੀਆਂ ਦਾ ਸ਼ਰੇਆਮ ਸ਼ਿਕਾਰ ਹੋ ਰਹੇ ਹਾਂ। ਇੰਨਾ ਕੁਝ ਨੌਲੇਜ ਹੋਣ ਦੇ ਬਾਵਜੂਦ ਵੀ ਕਿ ਕਿੰਨੇ ਲੋਕਾਂ ਨੂੰ ਬਾਹਰੋਂ ਡਿਪੋਰਟ ਕਰ ਦਿੱਤਾ ਗਿਆ ਜਿਹੜੇ ਲੀਗਲ ਨਹੀਂ ਸਨ, ਇਲੀਗਲ ਤੌਰ ਤੇ ਉੱਥੇ ਰੁਕੇ ਹੋਏ ਸਨ, ਫਿਰ ਵੀ ਅਸੀਂ ਅੱਜ ਠੱਗੀਆਂ ਦਾ ਸ਼ਿਕਾਰ ਹੋ ਰਹੇ ਹਾਂ। ਇਹਨਾਂ ਏਜੰਟਾਂ ਦਾ ਮੁੱਖ ਮਕਸਦ ਆਪਣਾ ਪੈਸਾ ਬਣਾਉਣਾ ਹੁੰਦਾ ਹੈ ਤੇ ਉਸ ਪੈਸੇ ਲੈਣ ਤੋਂ ਬਾਅਦ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਪਰਿਵਾਰ ਨਾਲ ਵਿਦੇਸ਼ ਜਾ ਕੇ ਕੀ ਵਾਪਰਦੀ ਹੈ। ਇਹੋ ਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਹੈ, ਜਿਸ ਵਿੱਚ ਕਰੋੜਾਂ ਦੀ ਅਮਾਉਂਟ ਲੈਣ ਤੋਂ ਬਾਅਦ ਵੀ ਏਜੰਟ ਨੇ ਇੱਕ ਪਰਿਵਾਰ ਨਾਲ ਧੋਖਾ ਕੀਤਾ ਤੇ ਉਸ ਪਰਿਵਾਰ ਨੂੰ ਉਸੇ ਤਰ੍ਹਾਂ ਵਿਦੇਸ਼ ਤੋਂ ਡਿਪੋਰਟ ਕਰ ਦਿੱਤਾ ਗਿਆ। ਆਓ ਦੇਖਦੇ ਹਾਂ ਇਹ ਮਸਲਾ ਕੀ ਸੀ।
ਮੇਰਾ ਨਾਮ ਆਕਾਸ਼ਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ, ਪਿੰਡ ਮੇਰਾ ਕਿਲੀ ਕੰਦਰਾ।
ਅੱਛਾ।
ਗੱਲ ਇਹ ਹੈ ਜੀ, ਮੈਂ ਦੋ ਹਜ਼ਾਰ ਤੇਈ 'ਚ ਵਿਦੇਸ਼ ਜਾਣ ਬਾਰੇ ਸੋਚਿਆ ਸੀ ਸ਼ੁਰੂ ਦੇ ਵਿੱਚ, ਸ਼ੁਰੂ ਸਾਲ ਦੇ ਸ਼ੁਰੂ 'ਚ, ਅਤੇ ਮਾਰਚ ਦੋ ਹਜ਼ਾਰ ਤੇਈ 'ਚ ਮੇਰੀ ਦਲਜੀਤ ਨਾਮ ਉਰਫ ਡੌਨ ਏਜੰਟ ਨਾਲ ਮੁਲਾਕਾਤ ਹੋਈ ਅਤੇ ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਹੋ ਗਈ ਵੀ ਵਰਕ ਵੀਜ਼ੇ 'ਤੇ ਭੇਜੂੰਗਾ ਮੈਂ ਅਤੇ ਮੇਰੇ ਦੋ ਬੱਚੇ ਅਤੇ ਵਾਈਫ। ਅਤੇ ਸਾਰੀ ਬਹਿ ਕੇ ਜਲੰਧਰ ਅਸੀਂ ਪਹਿਲੀ ਵਾਰ ਮਿਲੇ ਸੀ। ਉਸੇ ਪਹਿਲੇ ਦਿਨ ਹੀ ਅਸੀਂ ਮੈਂ ਉਹਨਾਂ ਨੂੰ ਪਾਸਪੋਰਟ ਫੜਾਇਆ ਸੀ ਆਪਦੇ ਚਾਰੇ ਪਾਸਪੋਰਟ, ਅਤੇ ਮੇਰੀ ਉਹਦੇ ਨਾਲ ਨੱਬੇ ਲੱਖ 'ਚ ਕੁੱਲ ਡੀਲ ਡਨ ਹੋਈ ਸੀ ਵੀ ਨੱਬੇ ਲੱਖ ਲਊਂਗਾ, ਰਾਹ 'ਚ ਪਹੁੰਚਾ ਕੇ ਜਦੋਂ ਉੱਥੇ ਏਅਰਪੋਰਟ 'ਤੇ ਪਹੁੰਚਾ ਦੂੰਗਾ। ਅਤੇ ਫਿਰ ਉਹ ਤੋਂ ਬਾਅਦ ਜੀ ਇੱਕ ਵਾਰੀ ਫਿਰ ਮੈਨੂੰ ਇਹਨੇ ਬੁਲਾਇਆ ਜਲੰਧਰ ਅਤੇ ਕਹਿੰਦਾ ਵੀ ਪੰਜ ਕੁ ਲੱਖ ਵਧਾ ਯਾਰ, ਬਜਟ ਤੋਂ ਬਾਹਰ ਆ ਗੱਲ, ਵੀ ਮਹਿੰਗਾ ਹੋ ਗਿਆ ਕੰਮ।
ਅੱਛਾ ਜੀ।
ਅਤੇ ਮੈਂ ਇਹਨੂੰ ਜੀ ਮੰਨਿਆ ਨਹੀਂ, ਮੈਂ ਕਿਹਾ ਨਹੀਂ ਵੀ ਜਿਹੜੀ ਗੱਲ ਹੋ ਗਈ ਮੈਂ ਨੱਬੇ 'ਚ ਹੀ ਕਰਨਾ।
ਠੀਕ ਹੈ ਜੀ।
ਚਲੋ ਜੀ ਫਿਰ ਗੱਲ ਹੋ ਗਈ, ਫਿਰ ਸਾਡੀ ਗੱਲਬਾਤ ਫੋਨ 'ਤੇ ਹੋਣ ਲੱਗ ਗਈ। ਬਾਈ ਜੀ ਕਿੰਨਾ ਟਾਈਮ ਇਹ ਲਾਰੇ ਲੱਪੇ ਲਾਉਣ ਲੱਗ ਗਿਆ, ਯਾਰ ਇੱਥੇ ਕੰਮ ਨਹੀਂ ਚੱਲਦਾ ਪਿਆ, ਦੋ ਦਿਨ ਠਹਿਰ, ਚਾਰ ਦਿਨ ਠਹਿਰ, ਸਾਡਾ ਜਿਹੜਾ ਅੰਬੈਸਡਰ ਆ ਅੰਬੈਸੀ 'ਚ ਬਹਿੰਦਾ ਉਹ ਨਹੀਂ ਆਉਂਦਾ ਪਿਆ, ਬੰਦਾ ਛੁੱਟੀ 'ਤੇ ਆ, ਇੱਦਾਂ ਉੱਦਾਂ ਇੰਝ ਕਰਦਾ ਰਿਹਾ।
ਅੱਛਾ ਜੀ।
ਫਿਰ ਜੀ ਜੁਲਾਈ 'ਚ ਜਾ ਕੇ ਮੈਨੂੰ ਇਹਦਾ ਆਪਦਾ ਫੋਨ ਆਇਆ, ਯਾਰ ਇੱਥੇ ਤਾਂ ਹੱਲ ਨਹੀਂ ਹੁੰਦਾ ਪਿਆ ਅਤੇ ਆਪਣਾ ਬੰਦਾ ਦੁਬਈ 'ਚ ਵੀ ਬਹਿੰਦਾ, ਉੱਥੇ ਵੀ ਆਪਣੀ ਪੂਰੀ ਸੈਟਿੰਗ, ਆਪਾਂ ਉੱਥੋਂ ਤੇਰਾ ਕਰਾ ਦਿੰਦੇ ਹਾਂ ਵੀਜ਼ੇ ਦਾ ਹੱਲ।
ਠੀਕ ਹੈ ਜੀ।
ਅਤੇ ਫਿਰ ਅਸੀਂ ਇੱਕ ਸੱਤ ਅਗਸਤ ਨੂੰ ਦੋ ਹਜ਼ਾਰ ਤੇਈ ਨੂੰ ਇਹਨੇ ਮੈਨੂੰ ਫੋਨ ਕੀਤਾ ਸਵੇਰੇ ਵੀ ਬੈਗ ਪੈਕ ਕਰ ਲਾ ਆਪਦੇ ਅਤੇ ਅੰਮ੍ਰਿਤਸਰ ਏਅਰਪੋਰਟ 'ਤੇ ਆ ਜਾ।
ਹਾਂਜੀ। ਠੀਕ ਹੈ ਜੀ।
ਜਿੱਥੇ ਮੈਂ ਜਾ ਕੇ ਉਹ ਇਹਦੇ ਕਹਿਣ ਮੁਤਾਬਕ ਜੀ ਮੈਂ ਤਿਆਰੀ ਕਰ ਲਈ ਅਤੇ ਚਾਅ ਹੁੰਦਾ ਹੀ ਆ ਮੈਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਬਾਹਰ ਜਾਣ ਦਾ, ਅਤੇ ਮੈਂ ਖੁਸ਼ੀ ਖੁਸ਼ੀ ਬੈਗ ਪੈਕ ਕਰ ਲਏ ਅਤੇ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਇੱਕ ਢਾਬੇ 'ਤੇ ਰੁਕੇ ਹਾਂ।
ਠੀਕ ਹੈ ਜੀ।
ਜਿੱਥੇ ਨਹੀਂ ਜੀ, ਉਦੋਂ ਕੋਈ ਪੈਸਾ ਨਹੀਂ ਸੀ ਦਿੱਤਾ ਹਾਲੇ।
ਅੱਛਾ, ਕਿੰਨੇ ਕੁ ਪੈਸੇ ਉਦੋਂ ਦਿੱਤੇ ਸੀ ਜਿਹੜੇ ਪਹਿਲਾਂ ਦਿੱਤੇ? ਅੱਛਾ ਜੀ।
ਉਦੋਂ ਇਹਦਾ ਭਰਾ ਆਇਆ ਸੀ ਸਰਬਜੀਤ ਸਿੰਘ, ਮੈਨੂੰ ਪਾਸਪੋਰਟ ਦੇ ਗਿਆ ਜੀ ਉੱਥੇ, ਸਾਡੇ ਚਾਰਾਂ ਦੇ ਟਿਕਟਾਂ ਦੇ ਗਿਆ ਜੀ, ਅਤੇ ਕਹਿੰਦਾ ਵੀ ਤੁਹਾਨੂੰ ਹੁਣ ਦੁਬਈ ਉਤਰ ਕੇ ਬੰਦਾ ਮਿਲੂਗਾ ਇੱਕ, ਤੁਸੀਂ ਉਹਦੇ ਮੁਤਾਬਕ ਚੱਲਣਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕਹਿਣ ਮੁਤਾਬਕ ਅਸੀਂ ਪਲੇਨ 'ਤੇ ਬੈਠ ਕੇ ਬਹਿ ਕੇ ਦੁਬਈ ਪਹੁੰਚ ਗਏ ਜੀ।
ਠੀਕ ਹੈ ਜੀ।
ਜਦੋਂ ਦੁਬਈ ਪਹੁੰਚ ਗਏ ਤਾਂ ਉਹ ਇਹਦੇ ਕਹਿਣ ਮੁਤਾਬਕ ਉਵੇਂ ਹੀ ਬੰਦਾ ਆ ਗਿਆ ਇੱਕ ਡਾਕਟਰ ਨਾਮ ਦਾ, ਡਾਕਟਰ ਹੀ ਕਹਿੰਦਾ ਹਰ ਇੱਕ ਨੂੰ, ਹੁਣ ਉਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਕੀ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਇੱਕ ਫਲੈਟ 'ਚ ਛੱਡ ਆਇਆ, ਇੱਕ ਕਮਰੇ ਵਾਲੇ 'ਚ।
ਠੀਕ ਹੈ ਜੀ।
ਦੁਬਈ ਪੰਜਵੀਂ ਮੰਜ਼ਿਲ 'ਤੇ ਫਲਾਈਟ ਸੀ, ਫਲੈਟ ਸੀਗਾ ਜੀ ਪੰਜਵੀਂ ਮੰਜ਼ਿਲ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਅਸੀਂ ਉੱਥੇ ਸਾਨੂੰ ਰੱਖਿਆ, ਰਾਤ ਰਹੇ ਅਸੀਂ, ਅਤੇ ਅਗਲੇ ਦਿਨ ਸਵੇਰੇ ਫੇਰ ਆ ਗਿਆ ਡਾਕਟਰ, ਸਾਡੇ ਸਾਡੇ ਪਾਸਪੋਰਟ ਫੜ ਕੇ ਲੈ ਗਿਆ, ਕਹਿੰਦਾ ਵੀਜ਼ਾ ਲਵਾਉਣੇ ਆ ਅਤੇ ਦੋ ਦਿਨ 'ਚ ਹੀ ਆ ਜਾਣਾ ਵੀਜ਼ਾ, ਤਿਆਰੀ ਰੱਖੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਵੀ ਮੈਨੂੰ ਐਂ ਕਿਹਾ ਸੀ ਵੀ ਦੋ ਦਿਨਾਂ 'ਚ ਅਸੀਂ ਤੁਹਾਨੂੰ ਅਗਾਂਹ ਚੜ੍ਹਾ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਜਦੋਂ ਇਹਨਾਂ ਦੀ ਸੈਟਿੰਗ ਹੀ ਆ ਫਿਰ ਤਾਂ ਚੜ੍ਹਾਈ ਦੇਣਾ, ਇੰਨੇ ਪੈਸੇ ਦੇਣੇ ਆਪਾਂ, ਅਤੇ ਐਮਬੈਸੀ ਫੀਸ ਤਾਂ ਬਿਲਕੁਲ ਥੋੜ੍ਹੀ ਹੁੰਦੀ, ਹਜ਼ਾਰਾਂ 'ਚ ਹੀ ਹੁੰਦੀ ਹੈ, ਤਾਂ ਇੰਨੇ ਲੱਖਾਂ 'ਚ ਦੇਣੇ ਆ।
ਬਿਲਕੁਲ ਬਾਈ ਜੀ। ਹਾਂਜੀ।
ਅਤੇ ਉਹ ਦੋ ਦਿਨ ਵੀ ਲੰਘੇ, ਚਾਰ ਦਿਨ ਵੀ ਲੰਘੇ, ਕੁਛ ਨਹੀਂ ਹੋਇਆ ਜੀ। ਐਂ ਕਰਦੇ ਕਰਦੇ ਮੰਨ ਲਓ ਤੀਹ ਅਗਸਤ ਹੋ ਗਈ, ਤੀਹ ਅਗਸਤ ਨੂੰ ਸਵੇ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਵੀ ਤੇਰੇ ਵੀਜ਼ਿਆਂ ਦਾ ਹੱਲ ਹੋ ਗਿਆ, ਤਿਆਰੀ ਕਰ ਲੈ, ਇਕੱਤੀ ਨੂੰ ਫਲਾਈਟ ਆ ਤੇਰੀ।
ਹਾਂਜੀ। ਠੀਕ ਹੈ ਜੀ।
ਮੈਂ ਕਿਹਾ ਜੀ ਕਿੱਥੋਂ ਦੀ? ਕਹਿੰਦਾ ਤੈਨੂੰ ਸਾਰਾ ਕੁਝ ਦੱਸੂ ਮੌਕੇ 'ਤੇ। ਅਤੇ ਮੈਂ ਜਿਵੇਂ ਇਹਨੇ ਦੁਬਈ ਭੇਜਿਆ ਸੀ ਉਸੇ ਤਰੀਕੇ ਅਸੀਂ ਕਿਹਾ ਵੀ ਠੀਕ ਆ, ਓਕੇ ਆ ਕੰਮ ਵੀ ਹੈ ਨਾ, ਅਗਾਂਹ ਵੀ ਆਈ। ਜਦੋਂ ਮੈਂ ਹਜੇ ਏਅਰਪੋਰਟ 'ਚ ਐਂਟਰ ਹੋਣਾ ਸੀ, ਦੇਖ ਲਓ ਮੈਨੂੰ ਬੋਰਡਿੰਗ ਪਾਸਾਂ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਪਾਸਪੋਰਟ ਹੈ ਨਹੀਂ ਸੀ ਮੇਰੇ ਕੋਲ, ਪਰ ਮੈਂ ਜਿਹੜੀ ਫਲਾਈਟ 'ਚ ਬਹਿਣਾ ਸੀ ਉਹਦੇ ਬੋਰਡਿੰਗ ਪਾਸ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਫਿਰ ਕਹਿੰਦੇ ਵੀ ਜਾ ਤੂੰ ਜਿੱਥੇ ਫਲਾਈਟ ਦੇ ਹੁੰਦਾ ਕਾਊਂਟਰ ਉੱਥੇ ਜਾ। ਜਦੋਂ ਮੈਂ ਉੱਥੇ ਗਿਆ, ਫਲਾਈਟ ਵਾਲੇ ਬੰਦੇ ਨੇ ਮੈਨੂੰ ਮੇਰੇ ਬੋਰਡਿੰਗ ਪਾਸ ਫੜਾ ਤੇ ਅਤੇ ਉੱਥੇ ਇਹਦਾ ਬੰਦਾ ਆਇਆ ਡਾਕਟਰ ਅਤੇ ਮੈਨੂੰ ਪਾਸਪੋਰਟ ਦੇ ਗਿਆ ਜੀ।
ਹਾਂਜੀ। ਠੀਕ ਹੈ ਜੀ।
ਚਲੋ ਅਸੀਂ ਆਪਦਾ ਚੈੱਕ ਇਨ ਕਰਾਇਆ, ਬੈਗ ਦਿੱਤੇ ਅਤੇ ਫਲਾਈਟ 'ਚ ਬਹਿ ਗਏ। ਉਦੋਂ ਮੈਨੂੰ ਪਤਾ ਲੱਗਿਆ ਵੀ ਅਸੀਂ ਸਾਡੀ ਫਲਾਈਟ ਸੈਲਵਾਡੋਰ ਦੀ ਆ, ਅਤੇ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਸਾਡੇ ਵੀਜ਼ੇ ਹੈ ਨਹੀਂ ਗੇ ਪਾਸਪੋਰਟ 'ਤੇ।
ਅੱਛਾ ਜੀ। ਅੱਛਾ ਜੀ। ਹਾਂਜੀ।
ਅਤੇ ਫਿਰ ਮੈਂ ਇਹਨੂੰ ਫੋਨ ਵੀ ਕੀਤਾ, ਮੈਂ ਵੀਜ਼ੇ ਹੈ ਨਹੀਂ ਕਿਵੇਂ? ਕਹਿੰਦਾ ਯਾਰ ਇਹ ਔਨ ਅਰਾਈਵਲ ਵੀਜ਼ਾ ਸੈਲਵਾਡੋਰ the India ਨੂੰ, ਅਤੇ ਤੇਰਾ ਉੱਥੋਂ ਵੀਜ਼ਾ ਲੱਗ ਜਾਣਾ, ਤੈਨੂੰ ਕੀ ਤੈਨੂੰ ਅਮਰੀਕਾ ਜਾਣਾ, ਤੂੰ ਵਰਕ ਵੀਜ਼ੇ 'ਤੇ ਜਾਣਾ, ਜਿਹੜੀ ਤੇਰੇ ਨਾਲ ਗੱਲ ਹੋਈ ਉਹ 'ਤੇ ਨਿਭਾਂਗੇ, ਵੀ ਤੈਨੂੰ ਕਿਹੜਾ ਅਸੀਂ ਤੋਰ ਕੇ ਲੈ ਕੇ ਚੱਲੇ ਹਾਂ, ਫਲਾਈਟ 'ਤੇ ਲੈ ਕੇ ਚੱਲੇ ਹਾਂ।
ਹਾਂਜੀ।
ਮੈਂ ਵੀ ਕਿਹਾ ਵੀ ਠੀਕ ਆ ਯਾਰ, ਗੱਲ ਤਾਂ ਸਹੀ ਆ, ਵੀ ਇਹ ਜਿਹੀ ਤਾਂ ਕੋਈ ਗੱਲਬਾਤ ਹੈ ਨਹੀਂ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ। ਹਾਂਜੀ।
ਚਲੋ ਜੀ, ਅਸੀਂ ਵਾਇਆ ਪਹਿਲਾਂ ਇਜ਼ਰਾਈਲ ਸਟੇ ਸੀ ਸਾਡੀ ਦਸ ਬਾਰਾਂ ਘੰਟਿਆਂ ਦੀ, ਫਿਰ ਸਪੇਨ ਸਟੇ ਰਹੀ। ਚਲੋ ਕਰਦੇ ਕਰਾਉਂਦੇ ਵੀਹ ਪੱਚੀ ਘੰਟਿਆਂ 'ਚ, ਮੰਨ ਲਓ ਪੰਦਰਾਂ ਘੰਟਿਆਂ ਦੀ ਮਤਲਬ ਫਲਾਈਟ ਹੀ ਸੀ ਐਲ ਸੈਲਵਾਡੋਰ ਦੀ, ਅਤੇ ਪਹੁੰਚ ਗਏ ਸੈਲਵਾਡੋਰ ਜੀ।
ਅੱਛਾ ਜੀ।
ਜਦੋਂ ਸੈਲਵਾਡੋਰ ਪਹੁੰਚ ਗਏ ਤਾਂ ਇਹਨੇ ਕਿਹਾ ਵੀ ਟੈਕਸੀ ਲਵੋ ਅਤੇ ਹੋਟਲ ਚਲੇ ਜਾਓ, ਉੱਥੋਂ ਬੰਦਾ ਤੁਹਾਡੇ ਤੋਂ ਪਾਸਪੋਰਟ ਕਲੈਕਟ ਕਰੂਗਾ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ ਜੀ। ਅਸੀਂ ਜਦੋਂ ਟੈਕਸੀ ਕੀਤੀ, ਹੋਟਲ ਪਹੁੰਚ ਗਏ ਅਤੇ ਕਹਿਣ ਮੁਤਾਬਕ ਜਿਹੜਾ ਹੋਟਲ ਇਹਨੇ ਬੁੱਕ ਕੀਤਾ ਹੋਇਆ ਸੀ ਉਹ ਵੀ ਸਾਨੂੰ ਨਾਲ ਹੀ ਦੇ ਕੇ ਗਿਆ ਸੀ ਰਸੀਦ ਹੋਟਲ ਦੀ।
ਹਾਂਜੀ।
ਅਤੇ ਉੱਥੇ ਪਹੁੰਚ ਗਏ, ਰਾਤ ਕੱਟੀ ਜੀ। ਉੱਥੋਂ ਦਾ ਖਾਣਾ ਖੂਣਾ ਤਾਂ ਆਪਾਂ ਖਾਂਦੇ ਨਹੀਂ, ਉਵੇਂ ਭੁੱਖੇ ਤੇ ਆਏ ਬੈਠੇ। ਪਹਿਲਾਂ ਰਾਹ 'ਚ ਵੀ ਹੈ ਨਾ ਵੀਹ ਘੰਟੇ ਖਾਣ ਨੂੰ ਦਿਲ ਵੀ ਨਹੀਂ ਕਰਦਾ, ਬੱਚੇ ਸੀ ਨਾਲ, ਘਬਰਾਈ ਜਿਹੇ ਫਿਰਦੇ। ਅਤੇ ਅਗਲੇ ਦਿਨ ਬੰਦਾ ਇਹਦੇ ਕਹਿਣ ਮੁਤਾਬਕ ਉਵੇਂ ਹੀ ਆਇਆ, ਇਹਦੇ ਨਾਲ ਮੇਰੀ ਗੱਲ ਕਰਾਈ ਫੋਨ 'ਤੇ। ਮੇਰੇ ਫੋਨ ਦਾ ਨੈਟਵਰਕ ਚਲੇ ਗਿਆ ਸੀਗਾ ਜੀ ਸੈਲਵਾਡੋਰ ਜਾ ਕੇ। ਆਈਡੀਆ ਸਿਮ ਸੀ ਮੇਰੇ ਕੋਲ, ਕੋਈ ਨੈਟਵਰਕ ਨਹੀਂ ਸੀ। ਉਦੋਂ ਬਾਅਦ ਮੇਰਾ ਫੋਨ ਕੱਟ ਆਫ ਹੋ ਗਿਆ ਜੀ।
ਠੀਕ ਹੈ ਜੀ।
ਜੇ ਮੈਂ ਵਾਈਫਾਈ ਯੂਜ਼ ਕਰਦਾ ਸੀ ਹੋਟਲ 'ਚ, ਉੱਥੇ ਯੂਜ਼ ਹੁੰਦਾ ਸੀ, ਉਹ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਉੱਥੇ ਜਾ ਕੇ ਜੀ ਇਹਨੇ ਮੇਰੇ ਪਾਸਪੋਰਟ ਫੜ ਲਏ।
ਠੀਕ ਹੈ ਜੀ।
ਪਾਸਪੋਰਟ ਫੜਦੇ ਸਾਰ ਉਸੇ ਦਿਨ ਹੀ ਸ਼ਾਮ ਨੂੰ ਮੈਨੂੰ ਫੇਰ ਫੋਨ ਆਉਂਦਾ, ਕਹਿੰਦਾ ਯਾਰ ਦੇਖ, ਇੱਥੋਂ ਤੈਨੂੰ ਜਾਣਾ ਪੈਣਾ ਜਿਵੇਂ ਦੂਜੇ ਜਾਂਦੇ, ਉਹ ਬੰਦੇ ਦਾ ਮੰਨ ਲਓ ਹੱਲ ਨਹੀਂ ਹੈਗਾ ਆਪਣੇ ਕੋਲ, ਤੈਨੂੰ ਸਿੱਧੀ ਦੱਸਦਾ, ਜੇ ਤਾਂ ਜਲਦੀ ਜਾਣਾ ਚਾਹੁੰਦਾ, ਜੇ ਦੋ ਮਹੀਨੇ ਬਹਿ ਜਾਏਗਾ ਤੇ ਫਿਰ ਤੇਰਾ ਵਰਕ ਵੀਜ਼ਾ ਲਵਾ ਦੂੰ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਹਾਂ। ਹਾਂਜੀ।
ਮੈਂ ਸੋਚਿਆ ਜੀ ਬੇਗਾਨੀ ਕੰਟਰੀ ਆ, ਦੋ ਮਹੀਨੇ ਦਾ ਆਪਾਂ ਤਾਂ ਅਮਰੀਕਾ ਹੀ ਪਹੁੰਚਣਾ, ਉੱਥੇ ਵੀਜ਼ਾ ਦਵਾ ਦੂੰਗਾ। ਕਹਿੰਦਾ ਮੈਂ ਵਰਕ ਵੀਜ਼ਾ ਉੱਥੇ ਹੀ ਮਿਲ ਜਾਂਦਾ, ਉੱਥੇ ਦਵਾ ਦੂੰ।
ਹਾਂਜੀ।
ਮੈਂ ਕਿਹਾ ਠੀਕ ਆ ਬਾਈ, ਫਲਾਈਟ 'ਤੇ ਜਾਣਾ? ਕਹਿੰਦਾ ਹਾਂ। ਮੇਰੇ ਨਾਲ ਵਧੀਆ ਤਰੀਕੇ ਗੱਲ ਕੀਤੀ, ਮੈਂ ਹਾਂ ਕਹਿ ਤੀ, ਠੀਕ ਆ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਐਂ ਕਰ ਵੀ ਪੇਮੈਂਟ ਦੇ ਦੇ।
ਪੇਮੈਂਟ। ਹਾਂਜੀ।
ਅਤੇ ਮੈਂ ਕਿਹਾ ਵੀ ਠੀਕ ਆ, ਸਾਰਾ ਕੁਛ ਸਹੀ ਚੱਲੀ ਜਾਂਦਾ। ਮੈਂ ਘਰੇ ਫੋਨ ਕੀਤਾ, ਆਪਦੇ ਦੋਸਤ ਨੂੰ ਫੋਨ ਕੀਤਾ ਇੱਥੇ ਲੁਧਿਆਣੇ ਵੀ ਪਾਪਾ ਹੁਣੀ ਤੇਰੇ ਕੋਲ ਆਉਣਗੇ, ਆ ਮੇਰਾ ਦੋਸਤ ਸੀਗਾ ਨਾਲ, ਅਤੇ ਅਸੀਂ ਮੇਰੇ ਦੋਸਤ ਦੇ ਘਰੇ ਚਲੇ ਗਏ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਇੱਥੇ ਲੁਧਿਆਣੇ ਪੇਮੈਂਟ ਗਿਣਾਤੀ ਜੀ ਉਹਨੂੰ, ਨੱਬੇ ਲੱਖ ਰੁਪਈਆ ਪੂਰਾ ਗਿਣਾਤਾ ਉਹਨੂੰ।
ਅੱਛਾ ਜੀ। ਠੀਕ ਹੈ।
ਇਹਦਾ ਭਰਾ ਲੈਣਾ, ਇਹਦੇ ਅੱਗੇ ਦਾ ਦੋਸਤ ਆ ਜੈ ਜਗਤ ਜੋਸ਼ੀ, ਉਹ ਵੀ ਮੈਨੂੰ ਪਤਾ ਲੱਗਿਆ ਵੀ ਇਹਨੇ ਬਾਹਰ ਬੂਰ ਭੇਜਦਾ।
ਅੱਛਾ ਜੀ।
ਹਾਂਜੀ, ਅਤੇ ਪੇਮੈਂਟ ਗਿਣਾਤੀ ਆ ਅਤੇ ਇਹਦੀ ਜੀ ਪੇਮੈਂਟ ਲੈਣ ਸਾਰੀ ਮੇਰੇ ਨਾਲ ਬੋਲਣ ਦੀ ਟੋਨ ਚੇਂਜ ਹੋ ਗਈ ਜੀ।
ਅੱਛਾ ਜੀ।
ਵੀ ਫੋਨ ਨਾ ਚੱਕਣਾ। ਜਿਵੇਂ ਹੁਣ ਰਾਹ 'ਚ ਆ, ਪਹਿਲਾਂ ਕਹਿੰਦਾ ਸੀ ਮੈਨੂੰ ਮਿੰਟ ਮਿੰਟ 'ਤੇ ਤੂੰ ਖਬਰ ਦਿੰਦੀ ਰਹਿਣਾ, ਲੋਕੇਸ਼ਨ ਭੇਜਣੀ, ਇੱਦਾਂ ਭੇਜਣੀ, ਇੱਦਾਂ ਭੇਜਣੀ, ਮੈਨੂੰ ਤੇਰਾ ਬਹੁਤ ਫਿਕਰ ਆ। ਅਤੇ ਉਹਦੇ ਬਾਅਦ ਜੀ ਮੇਰੇ ਨਾਲ ਬੰਦਾ ਟੋਟਲ ਚੇਂਜ ਹੋ ਗਿਆ।
ਅੱਛਾ ਜੀ।
ਅਤੇ ਉਹ ਸ਼ਾਮ ਨੂੰ ਬੰਦੇ ਆਏ ਜੀ, ਉਹਨਾਂ ਦੇ ਦੋ ਦੋ ਤਿੰਨ ਤਿੰਨ ਪਿਸਟਲ ਪਾਏ ਹੁੰਦੇ, ਕਹਿੰਦਾ ਬੈਠੋ ਗੱਡੀ 'ਚ ਵੀ ਆਪਾਂ ਜਾਣਾ।
ਅੱਛਾ ਜੀ।
ਅਸੀਂ ਚੁੱਪ ਚਾਪ ਬਹਿ ਗਏ।
ਹਾਂਜੀ।
ਅਤੇ ਨਾਲੇ ਮੈਨੂੰ ਇਹ ਫੋਨ 'ਤੇ ਕਹਿੰਦਾ ਜੀ, ਕਹਿੰਦਾ ਹੁਣ ਨਾ ਜਿਵੇਂ ਕਹਿੰਦਾ ਉਵੇਂ ਕਰੀ ਚੱਲ, ਵੀ ਇੱਥੇ ਗੂਗਲ 'ਤੇ ਪਾ ਕੇ ਵੇਖ ਲੈ ਵੀ ਇਹ ਕੰਟਰੀ ਕਿਵੇਂ ਦੀ ਆ, ਕ੍ਰਾਈਮ ਰਿਕਾਰਡ ਕੀ ਆ ਇਹਦਾ, ਕੀ ਕ੍ਰਾਈਮ ਰੇਟ ਆ ਕੰਟਰੀ ਦਾ।
ਡਰਾ ਵੀ।
ਡਰਾ ਵੀ ਦਿੱਤਾ ਜੀ। ਚਲੋ ਜੀ, ਮੈਂ ਇਹਦੇ ਕਹਿਣ ਤੱਕ ਬਹਿ ਗਿਆ ਗੱਡੀ 'ਚ।
ਠੀਕ ਹੈ।
ਉੱਥੋਂ ਸਾਡਾ ਮਨ 'ਚ ਪ ਪਤਾ ਲੱਗ ਗਿਆ ਵੀ ਡੰਕੀ ਰੂਟ ਸ਼ੁਰੂ ਹੋ ਗਿਆ ਸਾਡਾ।
ਅੱਛਾ ਜੀ।
ਨਹੀਂ, ਉੱਥੇ ਨਾਲ ਕੌਣ ਸੀਗਾ ਫਿਰ?
ਮੇਰੀ।